ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਨੇਕਲੰਕ ਹਰ ਸ਼ਬਦ ਭੰਡਾਰ ਵਿੱਚੋਂ ਗ੍ਰੰਥ ਨੰਬਰ ਦੋ, ਅੰਗ ਨੰਬਰ ਤੇਈ, ਪੰਜ ਜੇਠ ਦੋ ਹਜ਼ਾਰ ਨੌ ਬਿਕਰਮੀ, ਪਿੰਡ ਬੁੱਗੀ, ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਦੇ ਗ੍ਰਹਿ। ਇਹ ਲਿਖਤ ਪੀਰ ਮੁਹੰਮਦ ਸਾਹਿਬ ਦੇ ਬਾਰੇ ਵਿੱਚ ਹੈ ਜੀ। ਇਮਾਮ ਮਹਿੰਦੀ ਵਿੱਚ ਮਾਤ ਦੇ ਆਇਆ, ਉਮਤ ਮੁਹੰਮਦੀ ਸਾਰ ਨਾ ਪਾਇਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇ ਕਲੰਕ ਕਲ ਜਾਮਾ ਪਾਇਆ। ਸਾਚਾ ਪ੍ਰਭ ਦਇਆ ਕਮਾਏ, ਆਪ ਆਪਣੀ ਜੋਤ ਪ੍ਰਗਟਾਏ। ਦੀਨ ਮੁਹੰਮਦੀ ਆਪ ਉਪਾਏ, ਵੱਡ ਵੱਡ ਮੁਹੰਮਦ ਅਹਿਮਦ ਏਕਾ ਨਾਮ ਰਖਾਏ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਝੂਠਾ ਖੇਲ ਮਟਾਏ। ਸਾਚਾ ਪ੍ਰਭ ਸਰਬ ਉਪਾਏ, ਆਪ ਆਪਣਾ ਵਿੱਚ ਟਿਕਾਏ। ਆਪੇ ਵਿੱਚ ਆਪੇ ਬਾਹਰ ਰਹਾਏ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਏਕਾ ਜੋਤ ਏਕਾ ਰੰਗ ਰੰਗਾਏ। ਅੰਤਮ ਪੀਰ ਮੁਹੰਮਦ ਉਪਾਇਆ, ਦੋ ਸ਼ੰਬਾ ਦਿਵਸ ਲਖਾਇਆ। ਨੌ ਰਬੀਉਲ ਅਵਲ ਨਾਮ ਤਰਾਇਆ, ਪੰਜ ਸੌ ਇਕਹੱਤਰ ਈਸਵੀ ਜਗਤ ਉਪਾਇਆ। ਏਕਾ ਜੋਤ ਏਕਾ ਆਕਾਰ ਵਿੱਚ ਮਾਤ ਕਰਾਇਆ। ਵਿੱਚ ਸੰਸਾਰ ਦੀਨ ਮੁਹੰਮਦੀ ਪ੍ਰਭ ਆਪ ਉਪਾਇਆ।
ਦੀਨ ਮੁਹੰਮਦੀ ਆਪ ਉਪਾਇਆ, ਜੋਤ ਸਰੂਪੀ ਸੀਰ ਪਲਾਇਆ, ਜੋਤੀ ਜੋਤ ਸਰੂਪੀ ਤੀਰ ਤਰਾਇਆ, ਵੱਡ ਪੀਰਨ ਪੀਰ ਆਪ ਅਖਵਾਇਆ। ਸਾਚਾ ਪੀਰ ਆਤਮ ਰਖਾਏ ਸਤ, ਸਾਚੇ ਮਾਰਗ ਲਾਏ ਪ੍ਰਭ ਸਾਚੇ ਰਖੇ ਪਤ। ਸਾਚਾ ਵਣਜ ਕਰਾਏ ਆਪ ਬੁਝਾਏ ਆਪਣਾ ਤਤ। ਵਾਲੀ ਦੋ ਜਹਾਨ ਰਖ ਵਖਾਏ, ਜੋ ਜਾਣੇ ਮਿਤ ਗਤ। ਸਿੱਧ ਮਾਰਗ ਪ੍ਰਭ ਸਾਚੇ ਲਾਇਆ, ਆਪ ਆਪਣਾ ਰਾਹ ਬਤਾਇਆ। ਕਲਯੁਗ ਜੀਵ ਝੂਠੇ ਧੰਦੇ ਵਿੱਚ ਫਸਾਇਆ, ਆਪ ਪ੍ਰਗਟੇ ਕਲਯੁਗ ਨੀਮ, ਆਪ ਪਟਾਏ ਕਲਯੁਗ ਨੀਮ। ਅੰਤਮ ਕਰਨ ਦੀ ਬਣਤ ਬਣਾਇਆ, ਆਪ ਪਟਾਏ ਕਲਯੁਗ ਨੀਮ, ਅੰਤਮ ਕਰਨ ਦੀ ਬਣਤ ਬਣਾਇਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਏਕਾ ਜੋਤ ਆਪ ਰਘੁਰਾਇਆ। ਨੂਰ ਮੁਹੰਮਦੀ ਆਪ ਉਪਾ, ਏਕਾ ਨੂਰ ਸਾਚੀ ਜੋਤ, ਪ੍ਰਭ ਆਤਮ ਦਏ ਜਗਾ। ਉਪਜੇ ਤੂਰ ਬਖਸ਼ੇ ਸਰੂਰ, ਏਕਾ ਧੁਨ ਵਜਾ। ਨਾ ਦਿਸੇ ਦੂਰ ਪ੍ਰਭ ਸਦਾ ਹਜੂਰ, ਪ੍ਰਭ ਆਪਣਾ ਆਪ ਰਿਆ ਵਖਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਏਕਾ ਜੋਤ ਰਿਆ ਜਗਾ। ਏਕਾ ਜੋਤ ਆਪ ਜਗਾਏ, ਦੀਨ ਮੁਹੰਮਦੀ ਇੱਕ ਚਲਾਏ। ਚਾਰ ਯਾਰਾਂ ਸੰਗ ਰਲਾਏ, ਜੋਤ ਸਰੂਪੀ ਜੋਤ ਪ੍ਰਭ ਆਪ ਆਪਣੀ ਦਇਆ ਕਮਾਏ। ਚਾਲੀ ਬਰਸ ਦੁੱਖ ਉਠਾਇਆ, ਪ੍ਰਭ ਅਬਨਾਸ਼ੀ ਨਜ਼ਰ ਨਾ ਆਇਆ। ਦਿਵਸ ਰੈਣ ਰੈਣ ਦਿਵਸ ਸਦ ਰਸਨਾ ਗਾਇਆ। ਛੇ ਸੌ ਛਿਆਸੀ ਈਸਵੀ ਪ੍ਰਭ ਦਇਆ ਕਮਾਇਆ। ਏਕਾ ਸ਼ਬਦ ਧੁਨ ਪ੍ਰਭ ਸਾਚੇ ਆਪ ਉਪਜਾਇਆ। ਖੋਲ ਵਖਾਈ ਆਤਮ ਸੁਨ, ਨੂਰੋ ਨੂਰ ਕਰਾਇਆ। ਜੋਤ ਸਰੂਪੀ ਜੋਤ ਹਰ ਸਭ ਥਾਈ ਹੋਏ ਸਹਾਇਆ। ਚਾਲੀ ਬਰਸ ਦੁੱਖ ਉਠਾਏ, ਜਗਤ ਭੁੱਖ ਬਹੁਤ ਸਤਾਏ। ਜਗਤ ਮਨੁੱਖ ਦੇਣ ਸਜਾਏ, ਏਕਾ ਸੁਖ ਪ੍ਰਭ ਸਾਚਾ ਰਸਨਾ ਗਾਏ। ਉਤਰੇ ਭੁੱਖ ਜੋਤ ਸਰੂਪੀ ਜੋਤ ਪ੍ਰਭ ਦਰਸ਼ਨ ਪਾਏ। ਹੋਈ ਅਵਸਥਾ ਚਾਲੀ ਸਾਲ, ਦਇਆ ਕੀਨੀ ਪ੍ਰਭ ਕਿਰਪਾਲ। ਆਤਮ ਆਤਮ ਦੀਪਕ ਦੀਨਾ ਬਾਲ, ਜੋਤ ਸਰੂਪੀ ਜੋਤ ਪ੍ਰਭ ਆਪਣਾ ਬਿਰਦ ਸੰਭਾਲ। ਐੜਾ ਅਥਰਬਣ ਅਲਾਹੂ ਨੂਰ, ਐੜਾ ਅਥਰਬਣ ਅੱਲਾਹੂ ਨੂਰ। ਸਰਬ ਕਲਾ ਪ੍ਰਭ ਕੀਆ ਭਰਪੂਰ। ਆਤਮ ਜੋਤ ਜਗਾਈ ਕੋਹ ਤੂਰ, ਏਕਾ ਦੇਵੇ ਸਤ ਸਰੂਰ। ਹੋਏ ਸਰਬ ਸਹਾਈ ਸਰਬ ਜਨਾਂ ਦੀ ਆਸਾ ਪੂਰ। ਵੱਡੀ ਵੱਡ ਵਡਿਆਈ ਪ੍ਰਭ ਦਰ ਹਜੂਰ। ਜਿਸ ਜਨ ਪ੍ਰਭ ਪਤ ਰਖਾਈ, ਸੋ ਜਨ ਵੱਡ ਸੂਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜੋਤ ਸਰੂਪੀ ਏਕਾ ਨੂਰ। ਏਕਾ ਨੂਰ ਆਤਮ ਧਰਿਆ, ਸਰਬ ਕਲਾ ਭਰਪੂਰ। ਆਪ ਆਪਣੇ ਜਿਹਾ ਕਰਿਆ, ਦੀਨ ਮੁਹੰਮਦੀ ਵੱਡ ਜੋਧਾ ਸੂਰ। ਕਰ ਦਰਸ ਪ੍ਰਭ ਸਾਚਾ ਤਰਿਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਅੰਤ ਨਾ ਪਾਰਾ ਵਰਿਆ। ਅੰਤਨ ਅੰਤ ਹੋਏ ਦੁਖ ਭਾਰੀ, ਸ਼ਤਰੂ ਕਰਨ ਮੁਹੰਮਦ ਖਵਾਰੀ। ਛੱਡਿਆ ਮੱਕਾ ਹੋਏ ਲਾਚਾਰੀ, ਮਦੀਨੇ ਆਇਆ ਸ਼ਾਹ ਦਵਾਰੀ। ਕਾਬੇ ਡੇਰਾ ਲਾਇਆ ਵੱਡ ਹੋਈ ਦੁਸ਼ਵਾਰੀ। ਪ੍ਰਭ ਸਾਚਾ ਦਇਆ ਕਮਾਇਆ, ਆਤਮ ਦੇਵੇ ਸ਼ਬਦ ਗਿਆਨਾ। ਹਉਮੈ ਲੱਥੀ ਤਨੋ ਬਿਮਾਰੀ, ਸਾਚਾ ਸਾਹਿਬ ਰਸਨਾ ਗਾਇਆ। ਆਤਮ ਜੋਤ ਹੋਈ ਉਜਿਆਰੀ, ਪ੍ਰਭ ਅਬਨਾਸ਼ੀ ਘਰ ਮੈਂ ਪਾਇਆ।
ਵੱਡੀ ਹੋਈ ਜਗਤ ਸਿਕਦਾਰੀ, ਵਿੱਚ ਸ੍ਰਿਸ਼ਟੀ ਮਾਣ ਰਖਾਇਆ। ਰੱਖੇ ਲਾਜ ਆਪ ਵੱਡ ਮੁਰਾਰੀ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਲ ਖੇਲ ਰਚਾਇਆ। ਏਕਾ ਜੋਤ ਆਪ ਨਿਰੰਕਾਰੀ, ਸਾਚਾ ਮਾਰਗ ਮੁਹੰਮਦ ਚਲਾਇਆ। ਚਾਰ ਯਾਰਾਂ ਸੰਗ ਰਲਾਇਆ, ਏਕਾ ਵਕਤ ਜਗਤ ਭੁਲਾਇਆ। ਕਲਯੁਗ ਜੀਵ ਸਰਬ ਡੁਲਾਇਆ, ਆਪਣਾ ਮੂਲ ਆਪ ਗਵਾਇਆ। ਸਦੀ ਚੌਦਵੀਂ ਅੰਤਮ ਅੰਤ ਲਖਾਇਆ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪਣਾ ਖੇਲ ਆਪ ਰਚਾਇਆ। ਸਦੀ ਚੌਦਵੀਂ ਹੋਏ ਅਖੀਰ, ਦੀਨ ਮੁਹੰਮਦੀ ਪਏ ਵਹੀਰ। ਚਾਰ ਕੁੰਟ ਨਾ ਦੇਵੇ, ਚਾਰ ਕੁੰਟ ਨਾ ਕੋਇ ਦੇਵੇ ਇਸ ਨੂੰ ਧੀਰ। ਨਾ ਕੋਇ ਸਹਾਈ ਪੀਰ, ਪੈਗੰਬਰ ਔਲੀਆ ਪੀਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸੋਹੰਗ ਸ਼ਬਦ ਚਲਾਇਆ ਤੀਰ। ਅੰਤ ਕਾਲ ਅੰਤ ਲਖਾਇਆ, ਸਾਚਾ ਵਕਤ ਭਗਤ ਜਣਾਇਆ। ਵੇਲਾ ਵਕਤ ਨਾ ਕਿਸੇ ਲੰਘਾਇਆ, ਬਣਾਏ ਬਣਤ ਜਿਸ ਜਗਤ ਬਣਾਇਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਵੇਲੇ ਅੰਤ ਦੇ ਸਜਾਇਆ। ਵੇਲੇ ਅੰਤ ਕੌਣ ਛਡਾਏ, ਆਪ ਮੁਹੰਮਦ ਰਿਆ ਲਖਾਏ। ਜੋਤ ਸਰੂਪੀ ਜੋਤ ਆਪਣਾ ਨੂਰ ਉਪਾਏ, ਨੂਰ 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 ਪ੍ਰਭ ਵਿੱਚ ਮਾਤ ਦੇ ਆਏ। ਸਰਬ ਕਲਾ ਭਰਪੂਰ ਏਕਾ ਜੋਤ ਜਗਾਏ, ਜੋਤ ਜਗਾਏ ਜਿਉ ਕੋ ਤੂਰ, ਬੇਮੁਖਾਂ ਦਿਸ ਨ ਆਏ। ਨੇਕਲੰਕ ਅਵਤਾਰ ਨਰ, ਆਪਣਾ ਭੇਖ ਆਪ ਵਟਾਏ। ਵੇਲਾ ਅੰਤ ਅੰਤ ਕਲ ਆਏ, ਅਹਿਮਦ ਮੁਹੰਮਦ ਰਹੇ ਜਣਾਏ। ਪੀਰ ਪੈਗੰਬਰ ਸੱਜਦ ਕੋਈ ਰਹਿਣ ਨਾ ਪਾਏ। ਜੋਤ ਸਰੂਪੀ ਜੋਤ ਅੱਲਾਹੂ ਜੋਤ ਉਪਾਏ। ਇਮਾਮ ਮਹਿੰਦੀ ਪ੍ਰਭ ਨਾਮ ਰਖਾਏ। ਏਕਾ ਸਾਚਾ ਨੂਰ ਬੇਮੁਖਾਂ ਦੇ ਸਜਾਏ। ਆਪੇ ਇਮਾਮ ਆਪੇ ਸ਼ਾਮ ਆਪੇ ਰਾਮ, ਆਪੇ ਰਾਮ ਆਪ ਅਖਵਾਏ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸਾਚੀ ਜੋਤ ਜਗਾਏ। ਮਾਤ ਲੋਕ ਵਕਤ ਵਿਚਾਰ, ਆਵੇ ਜਾਵੇ ਵਾਰੋ ਵਾਰ। ਪੁਰੀ ਆਨੰਦ ਕਰ ਖੇਲ ਅਪਾਰ, ਨੀਲਾ ਰੰਗ ਕੀਆ ਕਰਤਾਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਰੰਗ ਰੰਗਾਏ ਨੀਲਾ ਸਿਰ ਦਸਤਾਰ। ਅਨੰਦਪੁਰ ਭਏ ਆਨੰਦਾ, ਪ੍ਰਗਟੇ ਜੋਤ ਗੁਰ ਗੋਬਿੰਦਾ। ਦੁਰਮਤ ਮੈਲ ਜਾਏ ਧੋਤ, ਜੋ ਜਨ ਆਏ ਸ਼ਰਨ ਲਗੰਦਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਪਤਿਤ ਪਾਵਨ ਸਤ ਬਖਸ਼ੰਦਾ। ਪਤਿਤ ਪਾਪੀ ਪ੍ਰਭ ਉਧਾਰੇ, ਚਰਨ ਆਏ ਜੋ ਨਿਮਸਕਾਰੇ। ਗੁਣ ਅਵਗਣ ਪ੍ਰਭ ਕਾ ਚਿਤਾਰੇ, ਗੁਰਮੁਖ ਜਨ ਪ੍ਰਭ ਪਾਰ ਉਤਾਰੇ। ਕਲ ਯੁਗ ਬੇਮੁਖ ਜੀਵ ਨਾ ਪਾਇਣ ਸਾਰੇ। ਵੇਲਾ ਅੰਤ ਆਏ ਹੁਣ, ਸ਼ਬਦ ਚਲਾਏ ਖੰਡਾ ਦੋ ਧਾਰੇ। ਕਵਣ ਜਾਣੇ ਨੇਕਲੰਕ ਤੇਰੇ ਗੁਣ, ਸ੍ਰਿਸ਼ਟ ਸਬਾਈ ਹੋਏ ਦੋ ਫਾੜੇ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਗਨ ਜੋਤ ਵਿੱਚ ਸਾੜੇ। ਬੇਮੁਖ ਕਲ ਆਏ ਹਾਰ, ਸੋਹੰਗ ਖੰਡਾ ਚੱਲੇ ਦੋ ਧਾਰ। ਜੀਵ ਜੰਤ ਹੋਏ ਖਵਾਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸੋਹੰਗ ਸ਼ਬਦ ਮਾਰੇ ਮਾਰ। ਸਾਚਾ ਸ਼ਬਦ ਪ੍ਰਭ ਚਲਾਇਆ, ਸੋਹੰਗ ਖੰਡਾ ਹੱਥ ਉਠਾਇਆ। ਏਕਾ ਡੰਡਾ ਸਿਰ ਲਗਾਇਆ, ਆਤਮ ਰੰਡਾ ਜਗਤ ਕਰਾਇਆ। ਗੁਰਮੁਖ ਸਾਚੇ ਵਿੱਚ ਨਵ ਖੰਡਾ ਮਾਣ ਦਵਾਇਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਵਿੱਚ ਬ੍ਰਹਮੰਡਾਂ ਗੁਰ ਸਿੱਖ ਬਹਾਇਆ। ਖੰਡ ਬ੍ਰਹਮੰਡ ਪ੍ਰਭ ਉਲਟਾਏ, ਸੱਚ ਕਰ ਵਸੇ ਗੁਰਮੁਖ ਸਾਚੇ ਆਤਮ ਜੋਤ ਜਗਾਏ, ਕੋਟਨ ਰਵ ਸਸੇ। ਆਤਮ ਜੋਤ ਜਗਾਏ, ਕੋਟ ਰਵ ਸਸੇ। ਬੇਮੁਖ ਦਰ ਆਇਣ ਜਾਇਣ ਡਰ ਡਰ ਨਸੇ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਤਮ ਅੰਧੇਰ ਰਖਾਏ, ਜਿਉ ਚੰਦ ਮਸੇ। ਗੁਰਮੁਖ ਆਤਮ ਉਜਿਆਰ, ਬੇਮੁਖ ਕਲ ਹੋਵਣ ਖਵਾਰ। ਗੁਰਮੁਖ ਸ਼ਬਦ ਤੁਨਕਾਰ, ਬੇਮੁਖ ਪ੍ਰਭ ਦਰ ਦੁਰਕਾਰ। ਗੁਰਮੁਖ ਖੋਲੇ ਪ੍ਰਭ ਦਸਮ ਦਵਾਰ, ਗੁਰਮੁਖ ਖੋਲੇ ਪ੍ਰਭ ਦਸਮ ਦਵਾਰ। ਬੇਮੁਖ ਆਤਮ ਅੰਧ ਅੰਧਿਆਰ, ਗੁਰਮੁਖ ਜੋਤ ਜਗੇ ਅਪਰ ਅਪਾਰ। ਬੇਮੁਖ ਡੁੱਬੇ ਲੈਂਦੀ ਤਾਰ, ਗੁਰਮੁਖ ਅੰਤ ਕਲ ਉਤਰੇ ਪਾਰ। ਜੋਤ ਸਰੂਪੀ ਪ੍ਰਭ ਖੇਲ ਨਿਆਰ, ਆਪ ਆਪਣਾ ਕੀਆ ਪਸਾਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਗੁਰਮੁਖਾਂ ਜਾਏ ਪੈਜ ਸਵਾਰ। ਆਪਣੀ ਸਾਰ ਆਪੇ ਜਾਣੇ, ਕਲ ਜੁਗ ਜੀਵ ਹੋਏ ਅਣਜਾਣੇ। ਗੁਰਮੁਖ ਸਾਚੇ ਸੁਗੜ ਸਿਆਣੇ, ਪ੍ਰਭ ਸਾਚਾ ਸਾਚਾ ਰੰਗ ਸਦਾ ਹੀ ਮਾਣੇ। ਦੇਵੇ ਦਰਸ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨੇ। ਜੋਤ ਸਰੂਪ ਪ੍ਰਭ ਦਰਸ ਕਰ, ਗੁਰਮੁਖ ਸਾਚਾ ਜਾਏ ਤਰ। ਏਕਾ ਦਸਾਏ ਸਾਚਾ ਘਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਏਕਾ ਦੇਵੇ ਸਾਚਾ ਵਰ। ਗੁਰਮੁਖ ਸੱਚ ਰਾਹ ਚਲਾਏ, ਆਪ ਆਪਣੀ ਸੇਵਾ ਲਾਏ। ਮਾਨਸ ਜਨਮ ਸਫਲ ਕਰਾਏ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸੱਚ ਖੰਡ ਸੱਚ ਘਰ ਦਸਾਏ। ਸਾਚਾ ਘਰ ਸੱਚ ਖੰਡ ਦਵਾਰ, ਜਿੱਥੇ ਵਸੇ ਆਪ ਕਰਤਾਰ। ਏਕਾ ਜੋਤ ਏਕਾ ਆਕਾਰ, ਬੈਠਾ ਅਡੋਲ ਆਪ ਨਿਰਾਧਾਰ। ਕਲ ਜੁਗ ਜੀਵ ਨਾ ਪਾਇਣ ਸਾਰ, ਮਾਤ ਲੋਕ ਆਏ ਪ੍ਰਭ ਜਾਮਾ ਧਾਰ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਗੁਰਮੁਖ ਵਿਰਲੇ ਪਕੜ ਬਾਹੋਂ ਕਲ ਜਾਏ ਤਾਰ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਇਹ ਗ੍ਰੰਥ ਦੂਸਰਾ ਪ੍ਰਕਾਸ਼ ਕਰਨਾ ਜੀ।
हाँ जी, वो ये पहले ਰੁਮਾਲਾ ਦੇ ਦਿਓ।
ਅੱਛਾ।